ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ ਖੁੱਲ੍ਹ ਕੇ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ। ਜੇ ਕਿਸੇ ਕੋਲੇ ਕਿਸੇ ਵੀ ਏਰੀਆ 'ਚ ਕੁਝ ਵੀ ਹੈ ਜੀ ਵੇਚਣ ਵਾਸਤੇ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਕੋਠੀ ਹੈ, ਘਰ ਮਕਾਨ ਹੈ, ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 7814038764। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਜੀ। ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਆਲਟੋ LXI 800 ਪਹਿਲੀ ਗੱਡੀ ਪਹੁੰਚੀ ਹੈ। ਇਹਨਾਂ ਨੇ ਸੇਲ ਕਰਨੀ ਹੈ। 2015 ਮਾਡਲ ਗੱਡੀ ਹੈ, ਕੁੱਲ 64,000 ਚੱਲੀ ਹੋਈ ਹੈ। 248 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ, 2,48,000 ਰੁਪਇਆ। ਰਾਏ ਸਿੰਘ ਨਗਰ ਮਾਲਕ ਦਾ ਏਰੀਆ, ਰਾਜਸਥਾਨ ਦੇ ਵਿੱਚ ਪੈ ਜਾਂਦਾ। ਨਵੇਂ ਟਾਇਰਾਂ 'ਚ ਗੱਡੀ ਆ, ਕੋਈ ਪ੍ਰੋਬਲਮ ਨਹੀਂ, ਕੋਈ ਨਾ ਤਾਂ ਚਲਾਉਣ ਦੇ ਵਿੱਚ ਦਿੱਕਤ ਹੈ, ਬਹੁਤ ਵਧੀਆ ਗੱਡੀ ਆ। ਤੇ ਜਿਨ੍ਹਾਂ ਦੀ ਗੱਡੀ ਆ 8875275068 ਮਾਲਕ ਦਾ ਨੰਬਰ ਹੈ। ਸੈਕਿੰਡ ਗੱਡੀ ਆਪਣੇ ਕੋਲੇ ਇੰਡੀਗੋ ਪਹੁੰਚੀ ਹੈ, 2010 ਮਾਡਲ ਗੱਡੀ ਆ, 72,000 ਰੁਪਇਆ ਡਿਮਾਂਡ ਆ ਸਿਰਫ। ਤਰਨ ਤਾਰਨ ਮਾਲਕ ਦਾ ਏਰੀਆ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਕੋਈ ਐਕਸੀਡੈਂਟਡ ਨਹੀਂ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ ਜੀ। ਵਧੀਆ ਗੱਡੀ ਹੈ, ਘਰ ਦੀ ਗੱਡੀ ਹੈ ਜੀ। ਬਾਕੀ 10 ਮਾਡਲ ਹੈ, ਪਾਸਿੰਗ ਵੀ ਪਈ ਹੈ, ਕਾਗਜ਼ ਪੱਤਰ ਵੀ ਆਪਾਂ ਨੂੰ ਕੰਪਲੀਟਡ ਮਿਲ ਜਾਣਗੇ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਵੇ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਤੁਸੀਂ ਸਾਰੇ ਜਣੇ ਜ਼ਰੂਰ ਕਰ ਲਿਓ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਨੰਬਰ ਹੈ 7986218431। ਤੇ ਵੀਡੀਓ ਦੀ ਗੱਲਬਾਤ ਚੱਲ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਤਾਂ ਨੀਚੇ ਲਾਈਕ ਦਾ ਬਟਨ ਹੈ, ਸਾਰੇ ਜਣੇ ਜ਼ਰੂਰ ਦੱਬ ਦਿਓ। ਤੇ ਕਿਸੇ ਕੋਲੇ ਕੋਈ ਮਸ਼ੀਨਰੀ ਹੋਵੇ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ। ਹੁਣ ਆਪਣੇ ਕੋਲੇ ਇੱਕ ਆਟੋ ਮਾਲਕ ਨੇ ਭੇਜਿਆ, ਆਟੋ ਰਿਕਸ਼ਾ 2011 ਮਾਡਲ ਆ, ਰਾਮਪੁਰਾ ਫੂਲ ਮਾਲਕ ਦਾ ਏਰੀਆ। ਇਹਨਾਂ ਨੇ ਸੇਲ ਕਰਨਾ ਆਪਦਾ ਤੇ 49,000 ਰੁਪਿਆ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਫੋਟੋਆਂ ਬਾਕੀ ਸਕਰੀਨ ਤੇ ਚੱਲ ਰਹੀਆਂ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਮਿਲਣੀ। ਜਾ ਕੇ ਤੁਸੀਂ ਦੇਖਣਾ ਹੋਵੇ, ਸਟਾਰਟ ਕਰਕੇ ਦੇਖਣਾ ਹੋਵੇ, ਚਲਾ ਕੇ ਦੇਖਣਾ ਹੋਵੇ, ਆਪਦੀ ਤਸੱਲੀ ਕਰਨੀ ਹੋਵੇ ਪੂਰੀ, ਤਾਂ ਤੁਸੀਂ ਤਸੱਲੀ ਆਪਦੀ ਪੂਰੀ ਕਰ ਸਕਦੇ ਹੋ ਜਾ ਕੇ। ਬਾਕੀ ਜਾ ਕੇ ਤੁਸੀਂ ਦੇਖ ਲਿਓ, ਗੱਲ ਕਰ ਲਿਓ। ਰਾਮਪੁਰਾ ਫੂਲ ਇਹਨਾਂ ਦਾ ਏਰੀਆ ਤੇ ਜਿਨ੍ਹਾਂ ਦਾ ਆਹ ਆਟੋ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ 9855409695। ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ।
ਤੇ ਹੁਣ ਆਪਾਂ ਇੱਕ ਬੁਲਟ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਬੁਲਟ ਹੈ 4 ਮਾਡਲ, ਕੰਡੀਸ਼ਨ ਆਲ ਓਕੇ ਹੈ ਜੀ ਤੇ 75,000 ਰੁਪਿਆ ਡਿਮਾਂਡ ਹੈ। ਮਲੋਟ ਖੜਾ ਹੈ ਬੁਲਟ, ਕੰਡੀਸ਼ਨ ਆਲ ਓਕੇ ਹੈ, ਯੂਪੀ ਨੰਬਰ ਹੈ। ਤੇ ਮਾਲਕ ਕਹਿੰਦੇ ਸੀਗੇ ਵੀ ਘਾਟਾ ਵਾਧਾ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਬਾਕੀ ਇੰਜਣ ਗੇਅਰ ਬਹੁਤ ਵਧੀਆ ਜੀ, ਚਲਾਉਣ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਇੰਜਣ ਵਧੀਆ, ਗੇਅਰ ਵਧੀਆ, ਚਲਾਉਣ 'ਚ ਵਧੀਆ। ਬਾਕੀ ਆਰਸੀ ਉਰਸੀ ਆਪਾਂ ਨੂੰ ਮਿਲ ਜੂਗੀ। 75,000 ਇੱਕ ਵਾਰੀ ਇਹਨਾਂ ਨੇ ਕਿਹਾ ਹੀ ਹੈ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕੋਈ ਚੱਕਰ ਵਾਲੀ ਗੱਲ ਨਹੀਂ, ਕਰ ਲਾਂਗੇ। ਟਾਇਰ ਵੀ ਠੀਕ ਪਏ ਨੇ, ਟਾਇਰਾਂ 'ਚ ਅਲਾਈ ਵੀ ਲੱਗੇ ਹੋਏ ਆ। ਬਾਕੀ ਤੁਹਾਡੇ ਸਾਹਮਣੇ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਲਓ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਲਓ। ਤੇ ਜਿਨ੍ਹਾਂ ਦਾ ਆਹ ਬੁਲਟ ਹੈ ਜੀ, ਜਿਹੜੇ ਓਨਰ ਨੇ ਆਪ, ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ 78142 73243। ਤੇ ਮੋਟਰਸਾਈਕਲ ਦੀ ਗੱਲ ਹੋ ਗਈ ਪੂਰੀ, ਬੁਲਟ ਤੁਸੀਂ ਸਾਰਾ ਦੇਖ ਲਿਆ ਜੀ। ਤੇ ਬਾਕੀ ਆਪਾਂ ਪੂਰੀ ਗੱਲ ਕਰਾਂਗੇ ਅੱਗੇ, ਹੋਰ ਵੀ ਬਹੁਤ ਸਾਰੀਆਂ ਗੱਡੀਆਂ ਖੜੀਆਂ, ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ, ਚਾਹੇ ਪਿੰਡ 'ਚੋਂ ਸ਼ਹਿਰ 'ਚੋਂ, ਜੇ ਤੁਹਾਨੂੰ ਕਿਸੇ ਵੀ ਏਰੀਆ ਦੀ ਕੋਈ ਵੀ ਗੱਡੀ ਪਸੰਦ ਆਵੇ, ਤੁਹਾਡੇ ਲਾਗੇ ਤਾਗੇ ਖੜੀ ਹੈ ਜਾਂ ਕੋਈ 20-25 ਕਿਲੋਮੀਟਰ 50 ਕਿਲੋਮੀਟਰ ਦੂਰ ਹੈਗੀ ਹੈ, ਤੁਹਾਨੂੰ ਵਧੀਆ ਲੱਗਿਆ, ਰੇਟ ਵੀ ਠੀਕ ਲੱਗਿਆ, ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਦਿੰਦੇ ਹਾਂ, ਤੁਸੀਂ ਉਹਨਾਂ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ ਜੀ। ਬਾਕੀ ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕੁਛ ਵੀ ਹੈ ਜੀ, ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number screen ਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਨੰਬਰ ਆਪਣਾ 78140 38764। ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਕੋਲ ਇੱਕ ਵੀਡੀਓ ਵਧੀਆ ਬਣਾ ਕੇ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜੋ, ਐਡ ਆਪਾਂ ਜਲਦੀ ਤੋਂ ਜਲਦੀ ਲਗਾ ਦੇਵਾਂਗੇ ਜੀ। ਬਾਕੀ ਵੀਡੀਓ ਤੁਸੀਂ ਦੇਖੀ ਇੰਨੀ ਕੁ, ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਕਿਉਂਕਿ ਆਪਾਂ ਹਰ ਰੋਜ਼ ਨਵੀਆਂ-ਨਵੀਆਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਫਿਰ ਤੋਂ ਗੱਲ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਹੁਣ ਡਿਜ਼ਾਇਰ VDI ਗੱਡੀ ਮਾਲਕ ਨੇ ਭੇਜੀ ਆ, 2014 ਮਾਡਲ ਹੈ, 395 ਡਿਮਾਂਡ ਹੈ ਤੇ ਇਹਨਾਂ ਦਾ ਏਰੀਆ ਬਠਿੰਡਾ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਕੋਈ ਐਕਸੀਡੈਂਟਡ ਨਹੀਂ, ਵਧੀਆ ਗੱਡੀ ਹੈ, ਘਰ ਦੀ ਗੱਡੀ ਹੈ। ਬਾਕੀ ਤੁਹਾਡੇ ਸਾਹਮਣੇ ਹੈ, ਟਾਇਰ ਵੀ ਵਧੀਆ ਪਏ ਨੇ, ਗੱਡੀ 'ਚ ਕਿਸੇ ਤਰ੍ਹਾਂ ਦਾ ਕੋਈ ਨੁਕਸ ਵੀ ਹੈ ਨਹੀਂ। ਤੇ 395 ਡਿਮਾਂਡ ਆ, ਲੈਸ ਵੈਸ ਹੋ ਜਾਊਗਾ। ਤੁਸੀਂ ਜਾ ਕੇ ਦੇਖਣੀ ਹੋ ਬਠਿੰਡੇ ਏਰੀਆ 'ਚ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ ਵਧੀਆ, ਤੁਸੀਂ ਫੋਟੋਆਂ ਦੇਖ ਰਹੇ ਹੋ। ਬਾਕੀ ਇਹਨਾਂ ਨੂੰ ਫੋਨ ਲਗਾ ਲਿਓ ਜੇ ਕੋਈ ਕਮੀ ਪੇਸ਼ੀ ਲੱਗਦੀ ਹੈ। ਜੇ ਤੁਹਾਨੂੰ ਵੀਡੀਓ ਚਾਹੀਦੀ ਹੈ ਤਾਂ ਮਾਲਕ ਨੂੰ ਫੋਨ ਕਰਕੇ ਵੀਡੀਓ ਮੰਗਵਾ ਸਕਦੇ ਹੋ, ਜਾਂ ਫੋਟੋਆਂ ਮੰਗਵਾਉਣੀਆਂ ਹੋਣ ਤਾਂ ਫੋਟੋਆਂ ਵੀ ਤੁਸੀਂ ਮੰਗਵਾ ਸਕਦੇ ਹੋ। ਨੰਬਰ 98 779 20955।
ਅਗਲੀ ਗੱਡੀ ਆਪਣੇ ਕੋਲੇ ਸਵਿਫਟ ਡਿਜ਼ਾਇਰ ZDI ਪਹੁੰਚੀ ਹੈ, 2008 ਮਾਡਲ ਗੱਡੀ ਹੈ ਜੀ। ਹਾਂ, 28 ਤੱਕ ਪਾਸਿੰਗ ਅਪ ਟੂ ਕਰਵਾਈ ਹੋਈ ਹੈ ਤੇ 2,05,000 ਰੁਪਇਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਗੱਡੀ ਖੜੀ ਹੈ ਪਟਿਆਲੇ ਏਰੀਏ 'ਚ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ 'ਚ ਕੋਈ ਕਮੀ ਨਹੀਂ, ਵਧੀਆ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਤੁਹਾਡੇ ਸਾਹਮਣੇ ਆ। ਬਾਕੀ ਚਾਰੇ ਪਾਸੋਂ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਪਟਿਆਲਾ ਮਾਲਕ ਦਾ ਏਰੀਆ, ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਨੁਕਸ ਕੋਈ ਨਹੀਂ ਹੈਗਾ, ਵਧੀਆ ਗੱਡੀ ਆ ਤੇ ਰੰਗ ਵੀ ਤੁਸੀਂ ਦੇਖ ਰਹੇ ਹੋ, ਬਾਕੀ ਅੰਦਰੋਂ ਵੀ ਵਧੀਆ ਪਈ ਆ, ਸਾਰਾ ਕੁਝ ਬਹੁਤ ਵਧੀਆ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਸੀ, ਨੰਬਰ ਹੈ 9501200940। ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ। ਆਲਟੋ ਗੱਡੀ ਆ, 2008 ਮਾਡਲ ਹੈ, 60,000 ਰੁਪਿਆ ਡਿਮਾਂਡ ਹੈ। ਚੀਮਾ ਮੰਡੀ ਮਾਲਕ ਦਾ ਏਰੀਆ ਗਾ। ਕੰਡੀਸ਼ਨ ਆਲੋਕੀ ਹੈ, ਰੰਗ ਤੁਸੀਂ ਆਪੇ ਦੇਖ ਲਓ, ਵਧੀਆ ਪਿਆ, ਸਾਫ ਸੁਥਰਾ। ਤੇ ਚੀਮਾ ਮੰਡੀ ਜਾ ਕੇ ਦੇਖਣੀ ਹੋਵੇ ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ। ਟਾਇਰ ਅੱਧੇ ਪਏ ਨੇ, ਇੰਜਣ ਗੇਅਰ ਬਹੁਤ ਵਧੀਆ ਹੈਗਾ, ਵਧੀਆ। ਤੇ 8 ਮਾਡਲ ਹੈ, 60,000 ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਬਾਕੀ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਜੀ, 77078 98903। ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਮਸ਼ੀਨਰੀਆਂ ਦੀ ਪੂਰੀ ਆਪਾਂ ਗੱਲ ਕਰ ਲਈ, ਆਲਟੋ ਵੀ ਦੇਖ ਲਈ, ਬਾਕੀ ਗੱਡੀਆਂ ਵੀ ਦੇਖ ਲਈਆਂ। ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ ਚਾਹੀਦੀ ਆ, ਕੋਠੀ, ਮਕਾਨ, ਘਰ ਕੁਝ ਵੀ ਚਾਹੀਦਾ, ਕਮੈਂਟ ਕਰੋ ਜੀ। ਤੇ ਕਿਸੇ ਕੋਲੇ ਕੁਝ ਵੀ ਹੈ ਵੇਚਣ ਵਾਸਤੇ, ਕੋਠੀ, ਮਕਾਨ, ਘਰ, ਕੋਈ ਗੱਡੀ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ।